ਪਾਪਾ ਜੀ, ਤੁਹਾਡਾ ਨਾਂ ਕੀ ਹੈ, ਕਿੰਨੀ ਉਮਰ ਹੈ?
ਉਮਰ ਮੇਰੀ 91, 92 ਸਾਲ ਹੈ।
ਕੀ ਨਾਮ?
ਪ੍ਰੇਮ ਸਿੰਘ ਭੱਲਾ।
ਆਜ਼ਾਦੀ ਅੱਜ ਮਨਾ ਰਹੇ ਆ।
ਹਾਂ।
ਤੁਹਾਡੇ ਪਿਤਾ ਜੀ ਨੇ ਕਿੱਦਾਂ ਸੰਘਰਸ਼ ਸ਼ੁਰੂ ਕੀਤਾ, ਕਿੰਨਾ ਚਿਰ ਕੀਤਾ, ਥੋੜ੍ਹਾ ਦੱਸ ਦਿਓ।
ਪਿਤਾ ਜੀ ਨੇ ਸੰਘਰਸ਼ ਕੀਤਾ ਤਕਰੀਬਨ 1926 ਤੋਂ ਲੈ ਕੇ ਮਹਾਤਮਾ ਗਾਂਧੀ ਦੀ ਜਿਹੜਾ ਵੀ ਐਲਾਨ, ਹਰ ਲਹਿਰ 'ਚ ਗਏ ਨੇ। 2-2 ਸਾਲ ਵੀ ਕੱਟੇ ਆ, 6-6 ਮਹੀਨੇ ਵੀ ਕੱਟੇ ਆ ਤੇ ਹਰ ਲਹਿਰ 'ਚ ਗਏ। ਮਹਾਤਮਾ ਗਾਂਧੀ ਲਹਿਰ ਜਿਹੜੀ ਆਵਾਜ਼ ਆ ਜਾਂਦੀ 1926 ਤੋਂ ਲੈ ਕੇ, ਉਸ ਵੇਲੇ ਸਟੂਡੈਂਟ ਸੀਗੇ ਉਹ।
ਉਦੋਂ ਦਾ ਵਾਕਿਆ ਸੁਣਾਓ ਤੁਸੀਂ ਆਪਣਾ।
1926 ਦਾ?
ਹਾਂਜੀ।
ਉਦੋਂ ਸਟੂਡੈਂਟ ਸੀ। ਇਹਨਾਂ ਨੇ ਮਹਾਤਮਾ ਗਾਂਧੀ ਲਹਿਰ ਕੋਈ ਆਈ, ਉਹਦੇ 'ਚ ਇਨਕਲਾਬ ਜ਼ਿੰਦਾਬਾਦ ਕਰ ਦਿੱਤਾ ਤੇ ਜੱਜ ਪੁੱਛਦਾ, "ਤੂੰ ਤਾਂ ਸਟੂਡੈਂਟ ਆ?" ਕਹਿੰਦਾ, "ਸਟੂਡੈਂਟ ਆ ਮੈਂ, ਲੇਕਿਨ ਮੈਨੂੰ ਵਤਨ ਨਾਲ ਪਿਆਰ ਆ, ਵਤਨ ਨਾਲ ਪਿਆਰ ਆ ਮੈਨੂੰ, ਮੈਂ ਇਸ ਕਰਕੇ ਲਹਿਰ 'ਚ ਆਇਆ ਵਾਂ।" ਤੇ ਉਦੋਂ 8 ਦਿਨ ਜੇਲ੍ਹ ਇਹਨਾਂ ਨੇ, 8 ਦਿਨ।
ਪਾਪਾ ਜੀ, ਜਦੋਂ ਵੰਡ ਹੋਈ ਉਦੋਂ ਕਿਹੋ ਜਿਹੇ ਹਾਲਾਤ ਸੀ ਉਦੋਂ?
ਹਾਂਜੀ?
ਜਦੋਂ ਵੰਡ ਹੋਈ, ਹਾਲਾਤ ਕਿੱਦਾਂ?
ਹਾਂ, ਵੰਡ ਹੋਈ ਜਦੋਂ ਹਾਲਾਤ ਦੀ, ਪਹਿਲੋਂ ਡੇਢ ਕੁ ਦਿਨ ਪਾਕਿਸਤਾਨ 'ਚ ਰਿਹਾ batala, ਡੇਢ ਦੋ ਦਿਨ, ਤੇ ਸਾਰਾ ਹੀ ਮੁਸਲਮਾਨ ਪਠਾਨਕੋਟ ਵੱਲ ਦਾ, gurdaspur ਵੱਲ ਦਾ, ਅੰਮ੍ਰਿਤਸਰ ਵੱਲ ਦਾ, ਜਲੰਧਰ ਵੱਲ ਦਾ ਬਟਾਲੇ ਆ ਗਿਆ, ਕਿਉਂਕਿ ਇਹ ਬਿਲਕੁਲ ਯਕੀਨੀ ਸੀ ਕਿ batala ਪਾਕਿਸਤਾਨ ਵਿੱਚ ਆ ਰਿਹਾ ਔਰ ਸਾਰਾ ਮੁਸਲਮਾਨ ਇੱਥੇ ਸੜਕਾਂ ਤੇ ਇਕੱਠਾ ਹੋ ਗਿਆ। ਤੇ ਡੇਢ ਦੋ ਦਿਨ ਬਾਅਦ ਫਿਰ ਲਾਹੌਰ ਤੇ ਬਟਾਲੇ ਦਾ ਝਗੜਾ ਸੀਗਾ। ਲਾਹੌਰ ਤੇ ਬਟਾਲੇ ਝਗੜਾ ਸੀ। ਲਾਹੌਰ ਕਹਿੰਦੇ ਸੀ ਕਿ ਹਿੰਦੁਸਤਾਨ 'ਚ ਲੈਣਾ, batala ਪਾਕਿਸਤਾਨ ਜਾਏਗਾ। ਉਹ ਫਿਰ ਆਪੋ 'ਚ ਇਹਨਾਂ ਨੇ ਸਮਝੌਤਾ ਕੀਤਾ, batala ਜਿਹੜਾ ਹਿੰਦੁਸਤਾਨ 'ਚ ਆ ਗਿਆ, ਲਾਹੌਰ ਪਾਕਿਸਤਾਨ ਚਲਾ ਗਿਆ। ਇਸ ਵਾਸਤੇ ਇੱਥੇ ਖੱਪ ਖਾਨਾ ਜ਼ਿਆਦਾ ਪੈ ਗਿਆ, ਬਟਾਲੇ ਲਾਹੌਰ ਦਾ ਝਗੜਾ ਸੀ।
ਪਾਪਾ ਜੀ, ਉਦੋਂ ਕਹਿੰਦੇ ਹਿੰਦੂ ਮੁਸਲਮ ਇਕੱਠੇ ਰਹਿੰਦੇ ਸੀ, ਇਕੱਠੇ ਦੋਸਤ ਸੀ।
ਹਾਂ।
ਉਹ ਤੇ ਆਪਣੇ ਇੱਥੇ ਵੀ ਰਹਿੰਦੇ ਸੀ, ਤੁਹਾਡੇ ਵੀ ਕੋਈ ਯਾਰ ਦੋਸਤ ਹੋਣਗੇ ਏਦਾਂ ਦੇ ਮੁਸਲਮਾਨ ਕੁਛ?
ਹਾਂ, ਬਿਲਕੁਲ ਇਕੱਠੇ ਰਹਿੰਦੇ ਸੀ। ਇਹ ਤਾਂ ਥੋੜ੍ਹਾ ਚਿਰ ਹੋਇਆ, ਲਹਿਰ ਜਦੋਂ ਚੱਲੀ, ਫਿਰ ਦਿਲਾਂ 'ਚ ਖਟਾਸ ਪੈਦਾ ਹੋ ਗਈ ਤੇ ਬਾਕੀ ਇਕੱਠੇ ਰਹਿੰਦੇ ਸੀ। ਮੁਸਲਮਾਨ ਸਾਨੂੰ ਮਿਲਦੇ ਗਿਲਦੇ ਸੀ। ਸਾਡੇ ਸਾਹਮਣੇ ਰਾਇਲ ਫਾਊਂਡਰੀ ਰੇਲਵੇ ਰੋਡ ਤੇ ਰਹਿੰਦੇ ਰਹੇ ਆ। ਆਪਸ 'ਚ ਮਿਲਣ ਵਰਤਨ, ਰਾਮ ਸਲਾਮ ਚੰਗੀ ਤਰ੍ਹਾਂ ਸੋ ਸੀਗੀ ਆਪਣੇ।
ਕਿੱਦਾਂ ਦੀਆਂ ਫਿਰ ਗੱਲਾਂ ਬਾਤਾਂ ਉਦੋਂ ਕਰਦੇ ਸੀ, ਖੇਡਦੇ ਸੀ ਜਦੋਂ ਇਕੱਠੇ ਖੇਡਦੇ ਸੀ ਤੁਸੀਂ?
ਹਾਂ? ਹਾਂ, ਇਕੱਠੇ ਆਪਣੇ ਗੱਲਬਾਤ ਕਰਨੀ, ਇਕੱਠੀ ਗੱਲ। ਉਹ ਫਿਰ ਜਿਸ ਵੇਲੇ ਉਹ ਪਾਕਿਸਤਾਨ ਦੀ ਆਵਾਜ਼ ਆ ਗਈ 1945 ਦੇ ਵਿੱਚ, ਦਰਅਸਲ ਪਾਕਿਸਤਾਨ ਦੀ ਆਵਾਜ਼ ਉੱਠੀ ਆ, ਪਹਿਲੋਂ ਨਹੀਂ ਸੀ ਹੈਗੀ। 1945 ਚ ਉਹ ਵੀ ਅਸੀਂ ਰੇਲਵੇ ਰੋਡ ਤੇ ਰਹਿੰਦੇ ਸੀ। 10, 12, 15 ਮੁਸਲਮਾਨ ਝੰਡੇ ਚੁੱਕੇ ਉਹਨੇ ਹਰੇ ਤੇ ਲੈ ਕੇ रहेंगे ਪਾਕਿਸਤਾਨ। ਉਦੋਂ ਪਾਕਿਸਤਾਨ ਦੀ ਆਵਾਜ਼ 1945 ਚ ਉੱਠੀ ਹੈ।
ਪਾਪਾ ਜੀ, ਤੁਸੀਂ 14 15
ਪਹਿਲੋਂ ਪਾਕਿਸਤਾਨ ਦੀ ਆਵਾਜ਼ ਕੋਈ ਨਹੀਂ ਸੀ ਹੈਗੀ।
ਫਿਰ ਜਿਹੜੀ ਦੋਸਤੀ ਸੀ ਦੁਸ਼ਮਣੀ 'ਚ ਕਿੱਦਾਂ ਬਦਲ ਗਈ?
ਹਾਂਜੀ?
ਜਿਹੜੀ ਦੋਸਤੀ ਸੀ, ਫਿਰ ਉਹੀ ਦੋਸਤ ਦੁਸ਼ਮਣ ਬਣ ਗਏ ਇੱਕ ਦੂਜੇ ਦੇ।
ਹਾਂ।
ਉਹ ਫਿਰ ਕਿੱਦਾਂ ਬਦਲੇ?
ਦੁਸ਼ਮਣ ਉਹ ਆਪਣੀ ਲਹਿਰ 'ਚ ਆ ਗਏ, ਉਹ ਕਿ ਅਸੀਂ ਪਾਕਿਸਤਾਨ ਲੈਣਾ, ਇਹ ਕਹਿੰਦੇ ਹਿੰਦੁਸਤਾਨ ਲੈਣਾ, ਹਿੰਦੁਸਤਾਨ 'ਚ। ਤੇ ਉਹ ਫਿਰ ਆਪੋ 'ਚ ਕੋਈ ਦਿਲਾਂ 'ਚ ਖਟਾਸ ਪੈਦਾ ਹੋ ਗਈ। ਇਸ ਵਾਸਤੇ ਫਿਰ
ਪਾਪਾ ਜੀ, ਇੱਕ ਤੁਹਾਡੇ ਪਾਪਾ ਜੀ ਹੈਗੇ, ਉਹ ਜਦੋਂ ਜੇਲ੍ਹ 'ਚ ਗਏ ਸੀ, ਕਹਿੰਦੇ ਕੋਈ ਕੰਘਾ ਨਿਕਲ ਆਇਆ ਸੀ ਰੋਟੀ ਦੇ ਵਿੱਚੋਂ, ਕੋਈ ਅੰਦੋਲਨ ਕਰਦਾ ਸੀ, ਉਹ ਕੀ ਸੀ?
ਆਹੋ, ਇੱਕ ਵਾਰੀ ਮੁਲਤਾਨ ਜੇਲ੍ਹ 'ਚ 2 ਸਾਲ ਕੈਦ ਹੋਈ ਨਾ, ਉਦੋਂ ਰੋਟੀ 'ਚੋਂ ਦਾਲ ਸੀ, ਦਾਲ 'ਚੋਂ ਕੰਘਾ ਨਿਕਲ ਆਇਆ ਤੇ ਇਹਨੇ ਸੁਪਰਡੈਂਟ ਲੱਗਦੀ ਸੀ, ਉਹਨੇ ਕਿਹਾ ਦਾਲ 'ਚ ਕੰਘਾ, ਭੁੱਖ ਹੜਤਾਲ 15 ਦਿਨ ਰੱਖੀ ਉੱਥੇ। ਫਿਰ ਉਹ ਸੁਪਰਡੈਂਟ ਨੇ ਮਾਫੀ ਮਾਮਾ ਮੰਗਿਆ, ਫਿਰ ਸਫਾਈ ਨਾਲ ਪੇਸ਼ ਹੋਈ।
ਆਪਣੀ ਤੁਸੀਂ ਜਦੋਂ 14-15 ਦਿਨ ਅਰੈਸਟ ਕੀਤੇ ਗਏ, ਉਹ ਕੀ ਵਾਕਿਆ ਬਣਿਆ?
ਹਾਂਜੀ,
ਜਦੋਂ ਤੁਹਾਨੂੰ ਅਰੈਸਟ ਕੀਤਾ ਗਿਆ, ਉਹ ਕੀ ਵਾਕਿਆ ਬਣਿਆ?
ਉਦੋਂ ਦੇਖੋ ਝੰਡਾ ਦਿਵਸ ਸੀ 1945 ਦੇ ਵਿੱਚ, ਤੇ ਕਚਹਿਰੀਆਂ ਸੀਗੀਆਂ ਜਿੱਥੇ ਅੱਜ BDO ਦਫ਼ਤਰ ਹੈ, ਇਹ ਕਚਹਿਰੀਆਂ ਡਾਕਖਾਨੇ ਨਾਲ, ਤੇ ਸਾਹਮਣੇ ਵਕੀਲ ਬਹਿੰਦੇ ਸੀ। ਤੇ ਇਹਨਾਂ ਨੇ ਝੰਡਾ ਦਿਵਸ 2 ਦਿਨ ਪਹਿਲਾਂ ਨਾ ਕੀਤਾ, ਮੈਂ ਝੰਡਾ ਲਾਵਾਂਗਾ ਜੀ ਆਪਣੇ ਜੱਜ ਦੀ ਕੋਰਟ ਵਿੱਚ। ਝੰਡੀ ਜੇਬ 'ਚ ਪਾ ਲਈ, ਝੰਡਾ ਦੀ ਝੰਡੀ ਜੇਬ 'ਚ ਪਾ ਲਈ, ਤੇ ਮੈਂ ਵੀ ਮਗਰ ਮਗਰ ਲੱਗਾ ਦਾ ਤੁਰਿਆ ਜਾਂਦਾ ਸੀ। ਤੇ ਆਪਣੇ ਉਹ ਜਿਸ ਵੇਲੇ ਉਹ SHO ਜਿਹੜਾ batala ਦਾ ਸੀ ਨਾ, ਉਹ ਕੁਰਸੀ ਡਾਹ ਕੇ ਬਹਿ ਗਿਆ ਬੂਹੇ ਅੱਗੇ, ਕਹਿੰਦਾ ਕਿੱਥੋਂ ਲੰਘ ਜਾਏਗਾ ਬੰਦਾ, ਮੈਂ ਬੈਠਾ ਵਾਂ। ਕੁਦਰਤ ਨੇ ਸਾਥ ਦਿੱਤਾ, DSP ਆਇਆ ਉੱਧਰੋਂ ਸਿੰਬਲ ਚੌਂਕ ਕੋਲੋਂ ਜੀਪ 'ਚ, ਉਹਨੇ SHO ਨੂੰ ਕੀਤਾ, ਗੱਲ ਸੁਣ ਓਏ। ਉਹ ਵਿਚਾਰਾ DSP SHO ਉੱਠ ਕੇ ਗਿਆ, SHO ਉੱਠਣ ਦੇਰ ਅੰਦਰ ਜਾ ਕੇ ਝੰਡਾ ਕੱਢਿਆ, ਇਨਕਲਾਬ, ਤੇ ਮਗਰੇ ਮੈਂ ਜ਼ਿੰਦਾਬਾਦ ਕਹਿ ਦਿੱਤਾ।
ਸਜ਼ਾ ਵੀ ਹੋਈ ਫਿਰ?
ਹੈਂ?
ਸਜ਼ਾ ਵੀ ਹੋਈ ਫਿਰ?
ਹਾਂ।
ਸਜ਼ਾ ਹੋਈ ਫਿਰ? ਸਜ਼ਾ ਕਿੰਨੀ?
ਸਜ਼ਾ ਹੋਈ। 2 ਸਾਲ ਉਹਨਾਂ ਨੂੰ ਹੋਈ ਸਜ਼ਾ।
ਤੁਹਾਨੂੰ?
ਮੈਂ ਤਾਂ 5-7 ਦਿਨ ਅੰਦਰ ਰਿਹਾ ਫਿਰ।
ਅੱਜ ਦੇਸ਼ ਆਜ਼ਾਦ ਹੋ ਗਿਆ।
ਗਾਂਧੀ?
ਹਾਂਜੀ।
ਨਹੀਂ, ਮੈਂ ਅੰਮ੍ਰਿਤਸਰ ਗਿਆ ਸੀ ਇੱਕ ਵਾਰੀ, ਉਦੋਂ ਬਚਪਨ ਸੀ, ਦੇਖਿਆ ਸੁਣਿਆ ਇੱਕ ਵਾਰੀ।
ਕਿ 15 august ਆਉਂਦੀ ਆ, ਯਾਦਾਂ ਨਹੀਂ ਤਾਜ਼ੀਆਂ ਹੋ ਜਾਂਦੀਆਂ ਕੁਛ?
ਯਾਦਾਂ ਤਾਜ਼ੀਆਂ ਹੁੰਦੀਆਂ।
ਕੀ ਕਹਿਣਾ ਚਾਹੁੰਦੇ ਹੋ ਸਮੇਂ ਦੀਆਂ ਸਰਕਾਰਾਂ ਤੇ ਦੇਸ਼ ਵਾਸੀਆਂ ਨੂੰ?
ਦੇਸ਼ ਵਾਸੀਆਂ ਨੂੰ, ਸਰਕਾਰਾਂ ਦੇ ਚਾਹੁੰਦਾ ਕਿ ਜਦੋਂ ਕਮ ਸੇ ਕਮ ਗਰੀਬ ਆਦਮੀ ਦੀ ਆਵਾਜ਼ ਸੁਣੀ ਜਾਵੇ, ਇਨਸਾਫ ਮਿਲੇ ਹਰ ਇੱਕ ਨੂੰ। ਤੇ ਇਹ ਦੋਨੋਂ ਗੱਲਾਂ ਹੈ ਨਹੀਂ, ਗਰੀਬ ਨੂੰ ਆਵਾਜ਼ ਨਹੀਂ ਦੱਬੀ ਜਾਂਦੀ ਹੈ, ਇਨਸਾਫ ਵੀ ਹੈ ਨਹੀਂ।